ਉਹਨਾਂ ਨੇ ਕਿਹਾ ਸੀ ਆ ਮੈਂ ਗਲਾ ਖੱਟਿਆ, ਇਹ ਗਲੇ ਦੀ ਮੈਂ ਸਹੁੰ ਖਾਨਾ, ਜੀਰਾ ਸ਼ਰਾਬ ਫੈਕਟਰੀ ਬੰਦ ਆ ਤੇ ਇਹ ਚੱਲਦੀ ਨਹੀਂ। ਪਰ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਇਹ ਫੈਕਟਰੀ ਬੰਦ ਹਲੇ ਤੱਕ ਨਹੀਂ ਹੋਏਗੀ।
ਆਪ ਆਰਡਰ ਦਿੱਤਾ ਵੀ ਅਸੀਂ ਬੰਦ ਕਰਦੇ ਆਂ, ਸਾਡੀ ਐਥਨੋਲ ਫੈਕਟਰੀ ਚੱਲ ਲੈਣ ਦਿਓ। ਕੀ ਗੱਲ, ਜੇ ਇਹ ਜ਼ਹਿਰ ਵਰਤਾ ਸਕਦੀ ਆ, ਉਹ ਖੰਡ ਥੋੜ੍ਹਾ ਵਰਤਾਊਗੀ? ਵੀ ਨਾ ਤਾਂ ਅਸੀਂ ਸ਼ਰਾਬ ਫੈਕਟਰੀ ਚੱਲਣ ਦੇਣੀ ਆ, ਨਾ ਅਸੀਂ ਐਥਨੋਲ ਚੱਲਣ ਦੇਣੀ ਆ। ਜੇ ਸ਼ਰਾਬ ਫੈਕਟਰੀ ਨੇ ਜ਼ਹਿਰ ਵਰਤਾਈ ਆ, ਉਹਨੇ ਖੰਡ ਨਹੀਂ ਵਰਤਾਉਣੀ, ਉਹਨੇ ਵੀ ਜ਼ਹਿਰ ਹੀ ਵਰਤਾਉਣੀ।
ਕੋਈ ਗੰਨੇ ਦੀ ਮਿੱਲ ਚਲਾਓ ਇੱਥੇ, ਇੱਥੇ ਗੰਨਾ ਹੋਵੇ, ਕਿਸਾਨ ਆਹ ਝੋਨੇ ਦੀ ਮਾਰ ਤੋਂ, ਪਾਣੀ ਦੀ ਮਾਰ ਤੋਂ ਬਚਣ, ਲਾਓ, ਅਸੀਂ ਤੁਹਾਡਾ ਸਵਾਗਤ ਕਰਾਂਗੇ। ਪਰ ਅਸੀਂ ਆ ਕਦੇ ਨਹੀਂ ਆਹ ਫੈਕਟਰੀਆਂ ਚੱਲਣ ਦੇਵਾਂਗੇ। ਇਸ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਬਿਮਾਰੀ ਫੈਲਾਈ, ਸਾਡੇ ਪਿੰਡਾਂ ਦੇ ਵਿੱਚ ਕਤਲ ਕੀਤੇ ਨੇ ਬਿਮਾਰੀ ਦੇ ਰੂਪ ਵਿੱਚ। ਇਹ ਜਿੰਨਾ ਤੱਕ ਇਹ ਫੈਕਟਰੀ ਖੰਡਰ ਨਹੀਂ ਬਣਦੀ, ਜਿੰਨਾ ਤੱਕ ਇਹ ਫੈਕਟਰੀ ਦੇ ਵਿੱਚ ਅਸੀਂ ਇੱਕ ਇੱਕ ਪਾਈ ਪਾਈ ਦਾ ਹਿਸਾਬ ਲਵਾਂਗੇ। ਸਰਕਾਰ ਨੇ ਸਾਡਾ ਕਿਤੇ ਭੁਲੇਖਾ ਹੋਵੇ ਵੀ ਆਹ ਤੰਬੂ ਲੱਗਾ ਇੱਕ ਤੇ ਚੱਕ ਕੇ ਪੱਟ ਕੇ ਪਰਾਂ ਕਰਦੇ ਆ, ਸਰਕਾਰ ਮਤ ਸੋਚੇ, ਸਾਡੇ ਨਾਲ ਪੂਰਾ ਪੰਜਾਬ ਖੜਾ ਤੇ ਪੰਜਾਬ ਖੜੂਗਾ।
ਤਰ ਤੇ ਨੂਨ ਘਸਾਉਣ ਵਾਲੀ ਗੱਲ ਆ ਵੀ ਤਰ ਤੇ ਨੂਨ ਘਸਾਤਾ ਵੀ ਹਾਂ ਜੀ ਅਸੀਂ ਤਾਂ ਬੰਦ ਕਰਤੀ, ਤੇ ਲੋਕੀ ਕਹਿਣਗੇ ਭਈ ਉਹਨਾਂ ਨੇ ਬੰਦ ਕਰਤੀ, ਇਹਨਾਂ ਦਾ ਸਾਥ ਦੇਣੋਂ ਹਟ ਜਾਣਗੇ। ਠੀਕ ਆ, ਕਿਉਂ ਵੱਡੇ ਧਨਾਢ ਬੰਦੇ ਆ, ਠੀਕ ਆ, ਇਹਨਾਂ ਦੇ ਮੂਹਰੇ ਆਪਾਂ ਤਾਂ ਕੁਝ ਵੀ ਨਹੀਂ। ਆਪਣਾ ਉੱਥੇ ਇੱਕ ਵਕੀਲ ਆ, ਇਹਨਾਂ ਦੇ 10-10 20-20 ਵਕੀਲ ਆ, ਕਰੋੜਾਂ ਦੇ ਤੌਰ ਤੇ ਆਉਂਦੇ, ਆਪਣਾ ਕੋਈ 2-4 ਲੱਖ ਵਾਲਾ। ਕਿਉਂ ਆਪਾਂ ਇੰਨੇ ਕੁ ਜੋਗੇ ਆ, ਆਪਾਂ ਜਿੱਤਾਂਗੇ ਜ਼ਰੂਰ। ਜੇ ਅੱਜ ਆਪਾਂ ਇਹ ਬੰਦ ਕਰਾਤੀ ਆ, ਆਪਾਂ ਇਹ ਵੀ ਕਹਿੰਦੇ ਆ ਐਥਨੋਲ ਵੀ ਨਹੀਂ ਚੱਲਣ ਦੇਣੀ।
ਇਸ ਵੇਲੇ ਜੀਰਾ ਸ਼ਰਾਬ ਫੈਕਟਰੀ ਦੇ ਸਾਹਮਣੇ ਖੜੇ ਆ। ਉਹ ਸ਼ਰਾਬ ਫੈਕਟਰੀ ਜਿਹੜੀ ਬਹੁਤ ਚਰਚਿਤ ਰਹੀ ਤੇ ਜਿਹਦੇ ਅੱਗੇ ਧਰਨਾ ਇਸ ਕਰਕੇ ਸਿਰਫ ਲੱਗਾ ਹੋਇਆ ਕਿ ਭਾਈ ਇੱਕੋ ਇੱਕ ਮੰਗ ਹੈ ਨੇੜਲੇ ਪਿੰਡ ਵਾਸੀਆਂ ਦੀ ਕਿ ਇਹ ਸ਼ਰਾਬ ਫੈਕਟਰੀ ਜਿਹੜੀ ਆ ਬੰਦ ਹੋਣੀ ਚਾਹੀਦੀ ਹੈ। ਸ਼ਰਾਬ ਫੈਕਟਰੀ ਨੇ ਨੇੜਲੇ ਪਿੰਡਾਂ ਦੇ ਵਿੱਚ ਜਿਸ ਕਦਰ ਬਿਮਾਰੀਆਂ ਵੰਡੀਆਂ, ਜਿਸ ਕਦਰ ਮੌਤਾਂ ਵੰਡੀਆਂ, ਉਹ ਗੱਲ ਵੱਖ ਹੈ ਕਿ ਸ਼ਰਾਬ ਫੈਕਟਰੀ ਮੁੱਖ ਮੰਤਰੀ ਸਾਹਿਬ ਦੇ ਵੱਲੋਂ ਟਵੀਟ ਦੇ ਵਿੱਚ ਬੰਦ ਕਰ ਦਿੱਤੀ ਗਈ, ਮੁੱਖ ਮੰਤਰੀ ਸਾਹਿਬ ਦੇ ਵੱਲੋਂ ਬੋਲਾਂ ਦੇ ਵਿੱਚ ਬੰਦ ਕਰ ਦਿੱਤੀ ਗਈ, ਪਰ ਅਸਲੀਅਤ ਇਹ ਆ ਕਿ ਹਾਲੇ ਵੀ ਉਹ ਧਰਨਾ ਜਿਹੜਾ ਆ ਉਹ ਜਾਰੀ ਹੈ, ਧਰਨਾ ਜਿਹੜਾ ਉਹ ਲੱਗਾ ਹੋਇਆ ਆ। ਪਿਛਲੇ ਦਿਨਾਂ ਦੇ ਵਿੱਚ ਐਨਜੀਟੀ ਦੇ ਵੱਲੋਂ ਇੱਕ ਆਰਡਰ ਹੁੰਦਾ ਹੈ, ਉਹ ਆਰਡਰ ਕੀ ਆ ਤੇ ਹੁਣ ਤੱਕ ਪ੍ਰੋਗਰੈਸ ਜਿਹੜੀ ਹੈਗੀ ਆ ਉਹ ਕੀ ਆ ਜੋ ਇਹਨਾਂ ਦੇ ਵੱਲੋਂ ਕਾਨੂੰਨੀ ਤੌਰ ਤੇ ਲੜਾਈ ਲੜੀ ਜਾ ਰਹੀ ਹੈ। ਮੇਰੇ ਨਾਲ ਬਾਈ ਰੋਮਨ ਹੋਣਗੇ, ਬਾਈ ਦੀਪਾ ਤੇ ਪੂਰੀ ਇਹਨਾਂ ਦੀ ਟੀਮ ਜਿਹੜੀ ਆ ਉਹ ਹੈ, ਗੱਲਬਾਤ ਕਰਾਂਗੇ। ਰੋਮਨ ਬਾਈ, ਹਾਲਾਂਕਿ ਇਹ ਫੈਕਟਰੀ ਜਿਹੜੀ ਆ ਮੁੱਖ ਮੰਤਰੀ ਸਾਹਿਬ ਦੇ ਟਵੀਟ, ਮੁੱਖ ਮੰਤਰੀ ਸਾਹਿਬ ਦੇ ਬੋਲਾਂ ਦੇ ਵਿੱਚ ਬੰਦ ਹੋ ਗਈ, ਪਰ ਹਾਲੇ ਤੱਕ ਵੀ ਤੁਸੀਂ ਇਹਦੀ ਲੜਾਈ ਲੜ ਰਹੇ ਹੋ।
ਬਾਈ ਜੀ, ਪਹਿਲੀ ਗੱਲ ਤਾਂ ਜੀ ਪਿਛਲੇ 38 ਮਹੀਨਿਆਂ ਦੇ ਕਰੀਬ ਹੋ ਗਏ ਨੇ ਸਾਨੂੰ ਇੱਥੇ ਬੈਠਿਆਂ ਹੋਇਆਂ ਨੂੰ, 3 ਸਾਲ ਤੋਂ ਉੱਪਰ ਹੋ ਗਿਆ ਜੀ, ਤੇ ਅੱਜ ਵੀ ਅਸੀਂ ਇੱਥੇ ਬੈਠੇ ਹੋਏ ਹਾਂ। ਅਸੀਂ ਮਾਨਯੋਗ ਐਨਜੀਟੀ ਦੇ ਵਿੱਚ ਕੇਸ ਲੜ ਰਹੇ ਹਾਂ, ਜਿਹਦੇ ਵਿੱਚ ਪਬਲਿਕ ਐਕਸ਼ਨ ਕਮੇਟੀ ਲੁਧਿਆਣਾ ਉਹ ਕੇਸ ਦੀ ਪੈਰਵਾਈ ਕਰ ਰਹੀ ਹੈ ਤੇ ਸਾਂਝਾ ਮੋਰਚਾ ਜੀਰਾ ਨਾਲ ਪਾਰਟੀ ਆ।
ਅੱਜ ਸਾਡੇ ਕੋਲ ਇੱਕ ਆਰਡਰ ਆਉਂਦਾ ਐਨਜੀਟੀ ਦਾ, ਜਿਹੜਾ ਕਿ ਅਸੀਂ ਪਿਛਲੀ 8 ਤਰੀਕ ਨੂੰ ਐਨਜੀਟੀ ਦੇ ਵਿੱਚ ਹੀਅਰਿੰਗ ਹੋਈ ਸੀਗੀ। ਉਹ ਆਰਡਰ ਦੇ ਵਿੱਚ ਜਿਹੜੀ ਇਹ ਫੈਕਟਰੀ ਆ, ਜਿਹੜੇ ਇਹ ਮਾਲ ਬਰੋਸ ਸ਼ਰਾਬ ਫੈਕਟਰੀ ਦੇ ਵਕੀਲ ਨੇ, ਉਹਨਾਂ ਨੇ ਕਿਹਾ ਵੀ ਸਾਡੀ ਆਹ ਡਿਸਟਿਲਰੀ ਅਸੀਂ ਬੰਦ ਕਰਦੇ ਹਾਂ, ਇਹਨੂੰ ਡਿਸਮੈਂਟਲ ਕਰਦੇ ਹਾਂ, ਇਹਨੂੰ ਇੱਥੋਂ ਅਸੀਂ ਪੱਟਦੇ ਹਾਂ, ਪਰ ਸਾਡਾ ਆਹ 180 KLD ਦਾ ਇੱਥੋਂ ਨਾਲ ਪਲਾਟ ਚੱਲਣ ਦਿਓ। ਪਰ ਉੱਥੇ ਕਹਿ ਰਹੇ ਨੇ ਵੀ ਆਹ ਸਾਡੀ ਡਿਸਟਿਲਰੀ ਵੱਖ ਆ, ਉਹ ਵੱਖ ਆ, ਪਰ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਇਹ ਵੱਖ ਨਹੀਂ ਹੈਗੀ, ਇਹ ਇਕੱਠੀ ਆ। ਇਸ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਬਿਮਾਰੀ ਫੈਲਾਈ, ਸਾਡੇ ਪਿੰਡਾਂ ਦੇ ਵਿੱਚ ਕਤਲ ਕੀਤੇ ਨੇ ਬਿਮਾਰੀ ਦੇ ਰੂਪ ਵਿੱਚ, ਚਾਹੇ ਉਹ ਰਾਜਵੀਰ ਹੋਵੇ, ਚਾਹੇ ਉਹ ਬੂਟਾ ਸਿੰਘ ਹੋਵੇ, ਚਾਹੇ ਮੁੰਡਾ 15 ਸਾਲਾਂ ਦਾ ਮਾਈਨਰ ਬੱਚਾ ਸੀਗਾ ਉਹ ਜਸਕਰਨ ਸਿੰਘ ਹੋਵੇ। ਅੱਜ ਵੀ ਅਸੀਂ ਬੈਠੇ ਹੋਏ ਹਾਂ। ਪਹਿਲੀ ਗੱਲ ਤਾਂ ਬਾਈ ਵਧਾਈ ਦੇ ਪਾਤਰ ਨੇ ਪੰਜਾਬੀ ਕਿਸਾਨ ਜਥੇਬੰਦੀਆਂ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਨੇ। ਅਸੀਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਸੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਕੋਟਨ ਕੋਟ ਸ਼ੁਕਰਾਨਾ, ਜਿਹੜਾ ਕਿ ਅਸੀਂ ਜਿੱਤ ਵੱਲ ਵਧ ਰਹੇ ਹਾਂ। ਜਿਹੜੇ ਕਿ ਧੰਨ ਧੰਨ ਭਗਤ ਬਾਬਾ ਦੁਨੀ ਚੰਦ ਦੇ ਸਥਾਨਾਂ ਤੋਂ ਚੱਲੇ ਸੀ, ਉਹਨਾਂ ਦਾ ਸ਼ੁਕਰਾਨਾ। ਅਸੀਂ ਵਧ ਰਹੇ ਜਿੱਤ ਵੱਲ ਨੂੰ। ਸਾਰੀਆਂ ਕਿਸਾਨ ਜਥੇਬੰਦੀਆਂ ਦਾ, ਸਾਰੇ ਸਮਾਜ ਸੇਵੀਆਂ ਦਾ, ਤੁਹਾਡੇ ਵਰਗੇ ਪੱਤਰਕਾਰ ਭਾਈਚਾਰਿਆਂ ਦਾ, ਜਿਨ੍ਹਾਂ ਨੇ ਸਾਥ ਦਿੱਤਾ, ਸਾਰਿਆਂ ਦਾ ਧੰਨਵਾਦ। ਤੇ ਆ ਹੁਣ ਅਸੀਂ ਇੱਕ ਪੌੜੀ ਦੇ ਲਾਸਟ ਟੰਬੇ ਤੇ ਆ, ਜਿੱਤ ਦੇ ਵੱਲ ਆ। ਆਹ ਸਾਡੇ ਕੋਲੇ ਆਰਡਰ ਨੇ ਐਨਜੀਟੀ ਦੇ, ਜਿਹੜੇ ਕਿ ਕੱਲ ਇਹਨਾਂ ਨੇ ਜਿਹੜੀ ਡਿਸਟਿਲਰੀ ਆ ਉਹ ਬੰਦ ਕਰਨ ਦੇ ਆਰਡਰ ਹੋ ਗਏ ਨੇ। ਇਹ ਜਿੱਤ ਆ, ਇਹ ਤੁਹਾਡੀ ਲੋਕਾਂ ਦੀ ਜਿੱਤ ਆ, ਇਹ ਜਿੱਤ ਆ ਜਿਹੜੇ ਇੱਥੇ ਲੋਕ ਬਹਿੰਦੇ ਨੇ, ਸਾਡੇ ਬਜ਼ੁਰਗ ਬਹਿੰਦੇ ਨੇ, ਉਹਨਾਂ ਦੀ ਜਿੱਤ ਆ। ਪਰ ਅਸੀਂ ਨਾਲ ਨਾਲ ਦੱਸਣਾ ਚਾਹੁੰਦੇ ਆ ਸਾਰੇ ਹੀ ਪੰਜਾਬੀਆਂ ਨੂੰ, ਇਹ ਫੈਕਟਰੀ ਬੰਦ ਹਲੇ ਤੱਕ ਨਹੀਂ ਹੋਈਗੀ, ਅੱਧੀ ਹੋਈ ਆ, ਅੱਧੀ ਹਲੇ ਬਾਕੀ ਆ। ਪਰ ਅਸੀਂ ਕਹਿੰਦੇ ਹਾਂ ਵੀ ਇਹ ਸਾਰੀ ਹੀ ਫੈਕਟਰੀ ਬੰਦ ਹੋਵੇ, ਕਿਉਂਕਿ ਇਸ ਫੈਕਟਰੀ ਨੇ ਸਾਡੇ ਪਿੰਡਾਂ ਦੇ ਵਿੱਚ ਨੁਕਸਾਨ ਕੀਤਾ। ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਇੱਕ ਟਵੀਟ ਕੀਤਾ ਸੀਗਾ ਵੀ ਅਸੀਂ ਇਸ ਜੀਰਾ ਸ਼ਰਾਬ ਫੈਕਟਰੀ ਨੂੰ ਤੁਰੰਤ ਪ੍ਰਭਾਵ ਤੇ ਕਾਨੂੰਨੀ ਮਾਹਰਾਂ ਦੀ ਸਲਾਹ ਲੈ ਕੇ ਤੁਰੰਤ ਪ੍ਰਭਾਵ ਤੇ ਬੰਦ ਕਰਦੇ ਹਾਂ, ਪਰ ਸਾਡੇ ਕੋਲੇ ਰਿਟਨ ਕੁਛ ਵੀ ਨਹੀਂ ਹੈਗਾ, ਅੱਜ ਤੱਕ ਨਹੀਂ ਹੈਗਾ। ਫਿਰ ਮੁੱਖ ਮੰਤਰੀ ਸਾਹਿਬ ਜਦੋਂ 23 ਦੇ ਵਿੱਚ ਹੜ੍ਹ ਆਏ ਸੀਗੇ, ਬੰਨ੍ਹ ਤੇ ਖੜਦੇ ਤੇ ਸਾਡੇ ਨੌਜਵਾਨਾਂ ਨੇ ਸਵਾਲ ਕੀਤਾ ਵੀ ਮੁੱਖ ਮੰਤਰੀ ਸਾਹਿਬ ਤੁਸੀਂ ਜੀਰਾ ਸ਼ਰਾਬ ਫੈਕਟਰੀ ਬੰਦ ਕਰੋ, ਪਰ ਉਹਨਾਂ ਨੇ ਕਿਹਾ ਸੀ ਆ ਮੈਂ ਗਲਾ ਖੱਟਿਆ, ਇਹ ਗਲੇ ਦੀ ਮੈਂ ਸਹੁੰ ਖਾਨਾ, ਜੀਰਾ ਸ਼ਰਾਬ ਫੈਕਟਰੀ ਬੰਦ ਆ ਤੇ ਇਹ ਚੱਲਦੀ ਨਹੀਂ। ਪਰ ਉਹਨਾਂ ਨੂੰ ਦੱਸਣਾ ਚਾਹੁੰਦੇ ਆ, ਕਾਨੂੰਨੀ ਲੜਾਈ ਜਿਹੜੀ ਆ ਉਹ ਲੜ ਰਹੇ ਆ, ਅੱਜ ਵੀ ਐਨਜੀਟੀ ਦੇ ਵਿੱਚ ਲੜ ਰਹੇ ਆ, ਅਸੀਂ ਹਾਈ ਕੋਰਟ ਦੇ ਵਿੱਚ ਲੜ ਰਹੇ ਆ। ਅਸੀਂ ਇਹ ਫੈਕਟਰੀ ਓਨਾ ਤੀਕਰ ਇੱਥੋਂ ਨਹੀਂ ਉੱਠਾਂਗੇ, ਡਟੇ ਸੀ, ਡਟੇ ਰਹਾਂਗੇ ਤੇ ਡਟੇ ਹਾਂ। ਸਾਡੀ ਇੱਕੋ ਮੰਗ ਆ, ਫੈਕਟਰੀ ਬੰਦ। ਅਸੀਂ ਮੁੱਖ ਮੰਤਰੀ ਸਾਹਿਬ ਨੂੰ, ਸਾਰਿਆਂ ਨੂੰ, ਇਹਨਾਂ ਨੂੰ ਬੇਨਤੀ ਕਰਦੇ ਆ, ਸਾਨੂੰ ਰਿਟਨ ਦੇ ਵਿੱਚ ਕੋਈ ਸਬੂਤ ਮਿਲੇ। ਅਸੀਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ, ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਅਧਿਕਾਰੀ ਆਉਂਦੇ ਨੇ, ਉਹਨਾਂ ਦੇ ਨਾਲ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਜੀ ਆਉਂਦੇ ਨੇ, ਇੱਕ ਕਮੇਟੀ ਬਣਾਉਂਦੇ ਨੇ। ਕਮੇਟੀ ਬਣਾ ਕੇ ਜਦੋਂ ਇੱਥੇ ਸੈਂਪਲ ਕਰਦੇ ਨੇ ਤੇ ਸੈਂਪਲ ਉਹ ਫੈਕਟਰੀ ਦੇ ਹੱਕ ਵਿੱਚ ਭੁਗਤਦੇ ਨੇ। ਉਸ ਤੋਂ ਬਾਅਦ ਸਾਡੇ ਕੋਲੇ ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਆਉਂਦਾ। ਸੈਂਟਰ ਪੋਲਿਊਸ਼ਨ ਕੰਟਰੋਲ ਬੋਰਡ ਸਾਡੇ ਪਿੰਡਾਂ ਦੇ ਵਿੱਚੋਂ 29 ਸੈਂਪਲ ਕਰਦਾ। 29 ਸੈਂਪਲਾਂ ਦੇ ਵਿੱਚੋਂ 29 ਦੇ 29 ਹੀ ਫੇਲ ਸੀਗੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਵੀ ਇਹ ਪਾਣੀ ਪੀਣ ਯੋਗ ਨਹੀਂ, ਇਹ ਪਾਣੀ ਪੀਣ ਯੋਗ ਪਸ਼ੂਆਂ ਦੇ ਨਹੀਂ, ਇਹ ਪਾਣੀ ਪੀਣ ਯੋਗ ਇਨਸਾਨਾਂ ਦੇ ਨਹੀਂ, ਜੀਵ ਜੰਤੂਆਂ ਦੇ ਨਹੀਂ, ਇਹ ਪਾਣੀ ਨਹਾਉਣ ਯੋਗ ਵੀ ਹੈ ਨਹੀਂ, ਜਿਹਦੇ ਵਿੱਚ ਅਰਸਨਿਕ ਆਈ, ਲੈਡ ਆਈ, ਹੈਵੀ ਮੈਟਲ ਆਏ, ਯੂਰੇਨੀਅਮ ਆਇਆ, ਜਿਹਦੇ ਵਿੱਚ ਸਾਈਨਾਈਡ ਤੱਕ ਆਇਆ ਸਾਡੇ ਪਾਣੀ ਦੇ ਵਿੱਚ 29 ਦੇ 29 ਸੈਂਪਲਾਂ ਦੇ ਵਿੱਚ। ਪਰ ਅੱਜ ਵੀ ਅਸੀਂ ਉਹ ਡਟੇ ਹੋਏ ਆ, ਅਸੀਂ ਡਟੇ ਗੁਰੂ ਮਹਾਰਾਜ ਦੇ ਅੱਗੇ ਅਸੀਂ ਅਰਦਾਸ ਕੀਤੀ ਸੀ, ਓਟ ਆਸਰਾ ਲਿਆ ਸੀਗਾ, ਉਹ ਅਰਦਾਸ ਤੇ ਅੱਜ ਵੀ ਬੈਠੇ ਹੋਏ ਆ। ਸਾਡੇ ਇਹ ਬਾਬਾ ਜੀ ਨੇ, ਬਾਈ ਰੂਪਾ ਜੀ ਨੇ, ਬਾਬਾ ਮੁਲਤਾਨ ਜੀ ਨੇ, ਸਾਡੇ ਸਾਰੇ ਬੰਦੇ ਖੜੇ ਨੇ। ਇਹਨਾਂ ਬਜ਼ੁਰਗਾਂ ਕਰਕੇ, ਇਹਨਾਂ ਲੋਕਾਂ ਕਰਕੇ ਅਸੀਂ ਬਈ ਕਾਹਦੇ ਵਾਸਤੇ ਲੜ ਰਹੇ ਆ? ਪਹਿਲਾਂ ਸਭ ਤੋਂ ਵੱਡਾ ਸਵਾਲ ਇਹ ਆ, ਅਸੀਂ ਲੜ ਰਹੇ ਹਾਂ ਆਪਣੀ ਆਉਣ ਵਾਲੀ ਪੀੜ੍ਹੀ ਬਚਾਉਣ ਵਾਸਤੇ, ਆਪਣੀ ਹਵਾ ਬਚਾਉਣ ਵਾਸਤੇ, ਆਪਣੀ ਮਿੱਟੀ ਬਚਾਉਣ ਵਾਸਤੇ। ਇਹਨਾਂ ਨੇ ਕਹਿਤਾ ਜੀ, ਇੱਕ ਪਾਸੇ ਕਹਿੰਦੇ ਆ ਜੀ ਅਸੀਂ ਜ਼ਹਿਰ ਵਰਤਾਈ, ਜ਼ਹਿਰ ਵਰਤਾਈ, ਅਸੀਂ ਆ ਡਿਸਟਿਲਰੀ ਬੰਦ ਕਰਦੇ ਹਾਂ। ਮੰਨ ਲਓ ਜੇ ਤੁਸੀਂ ਮੰਨ ਗਏ ਜੀ ਅਸੀਂ ਡਿਸਟਿਲਰੀ ਬੰਦ ਕਰਦੇ ਹਾਂ, ਫਿਰ ਸਾਡੇ ਲੋਕਾਂ ਦਾ ਜਿਹੜਾ ਅਸੀਂ 100 ਕਰੋੜ ਰੁਪਈਆ ਮਾਨਯੋਗ ਐਨਜੀਟੀ ਦੇ ਵਿੱਚ ਕਿਹਾ ਵੀ 100 ਕਰੋੜ ਰੁਪਈਆ ਇਹਨਾਂ ਨੂੰ ਜੁਰਮਾਨਾ ਭਰੋ, ਤੇ ਸਾਡੇ ਪਿੰਡਾਂ ਦੇ ਲੋਕਾਂ ਵਿੱਚ ਸਾਨੂੰ ਕੋਈ ਪੀਣ ਯੋਗ ਪਾਣੀ, ਸਾਡੇ ਕੋਲ ਮੈਡੀਕਲ, ਜਿਹੜੇ ਲੋਕ ਮਰੇ ਨੇ ਉਹਨਾਂ ਤੱਕ ਉਹ ਪੈਸਾ ਪਹੁੰਚਣਾ ਚਾਹੀਦਾ। ਇੱਕ ਪਾਸੇ ਤੁਸੀਂ ਕਹਿ ਰਹੇ ਨੇ ਜ਼ਹਿਰ ਵਰਤਾਈ ਤੇ ਇੱਕ ਪਾਸੇ ਕਹਿ ਰਹੇ ਆ ਵੀ ਅਸੀਂ ਇੱਥੋਂ ਨਾਲ ਪਲਾਂਟ ਚਲਾਉਣਾ। ਇਹ ਗੱਲਾਂ ਦੋ ਦੋ ਤਾਂ ਨਾਲ ਨਹੀਂ ਚੱਲ ਸਕਦੀਆਂ ਨਾ। ਉਹਦੀ ਸਾਡੀ ਲੜਾਈ ਆ। ਅੱਜ ਵੀ ਅਸੀਂ ਜਿੱਤ ਵੱਲ ਜ਼ਰੂਰ ਵਧੇ ਆ, ਸਾਰੇ ਵਧਾਈ ਦੇ ਪਾਤਰ ਨੇ, ਪਰ ਇਹ ਜੀਰਾ ਸ਼ਰਾਬ ਫੈਕਟਰੀ ਪ੍ਰੋਪਰ ਤੌਰ ਤੇ ਨਹੀਂ ਬੰਦ ਹੋਈ। ਜਦੋਂ ਪੂਰੀ ਇਹ ਪ੍ਰੋਪਰ ਤੌਰ ਤੇ ਫਾਈਨਲ ਬੰਦ ਹੋਊਗੀ ਤੇ ਅਸੀਂ ਇੱਥੇ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਵੱਡਾ ਇੱਥੇ ਇਕੱਠ ਕਰਕੇ ਸਾਰੇ ਪੰਜਾਬੀ ਨੂੰ ਸੱਦਾ ਲਾ ਕੇ ਕਵਾਂਗੇ ਵੀ ਹੁਣ ਫੈਕਟਰੀ ਬੰਦ ਹੋਈ ਆ। ਪਰ ਹਾਲੇ ਤੱਕ ਫੈਕਟਰੀ ਵੀ ਬਾਈ ਜੀ ਬੰਦ ਨਹੀਂ ਹੋਈ, ਹਾਲੇ ਤੱਕ ਅਸੀਂ ਉਸ ਪੌੜੀ ਦੇ ਲਾਸਟ ਟੰਬੇ ਤੇ ਖੜੇ ਆ, ਹਾਲੇ ਜਿੱਤ ਵੱਲ ਵਧ ਰਹੇ ਹਾਂ ਜੀ।
ਜਿਵੇਂ ਬਾਈ ਨੇ ਗੱਲ ਕਰੀ ਕਿ ਜਿੱਤ ਵੱਲ ਵੱਧ ਰਹੇ ਹੋ ਤੁਸੀਂ, ਆਪਾਂ ਗੱਡੀ 'ਚ ਆ ਰਹੇ ਤੁਸੀਂ ਵੀ ਕਹਿ ਰਹੇ ਸੀ ਕਿ ਮਤਲਬ ਫੈਕਟਰੀ ਨੇ ਸਾਡੇ ਲਈ ਦਿੱਲੀ, ਜਿਵੇਂ ਕਹਿੰਦੇ ਨੇ ਦਿੱਲੀ ਪੈਰਾਂ ਦੇ ਵਿੱਚ ਕਰਤੀ, ਕਿ ਕਾਨੂੰਨੀ ਲੜਾਈ ਲੜਦਿਆਂ ਲੜਦਿਆਂ ਇੰਨੇ ਮਾਹਰ ਹੋ ਗਏ ਕਿ ਦਿੱਲੀ ਜਾਣਾ ਤਾਂ ਹੁਣ ਸਾਨੂੰ ਇਹ ਲੱਗਦਾ ਵੀ ਜਿਵੇਂ ਕਿਤੇ ਬਠਿੰਡੇ ਜਾਈ ਹੋਈ ਹੈ।
ਹਾਂਜੀ, ਅਸੀਂ ਤਾਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੇ ਕੋਲੇ ਅੱਧੀ ਰਾਤ ਸਾਡੀ ਨਿੱਕੀ ਜਿਹੀ ਆਵਾਜ਼ ਤੇ ਤੁਸੀਂ ਸਾਡੇ ਕੋਲੇ ਪਹੁੰਚਦੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਦੂਜੇ ਨੰਬਰ ਤੇ ਜਦੋਂ ਜਨਤਾ ਦੇ ਮੂਹਰੇ ਕੋਈ ਸਰਕਾਰਾਂ ਜਾਂ ਕੋਈ ਵੱਡੇ ਧਨਾਢ, ਉਹ ਕੁਛ ਵੀ ਨਹੀਂ, ਜਿੱਥੇ ਏਕਤਾ ਉੱਥੇ ਸਾਰਾ ਕੁਛ ਆ, ਅੱਗੇ ਕੁਛ ਵੀ ਨਹੀਂ। ਠੀਕ ਆ, ਚਲੋ ਅਸੀਂ ਵੱਧਦੇ ਵੱਧਦੇ 3 3.25 ਸਾਲ ਤੁਹਾਨੂੰ ਹੋ ਗਏ ਆ ਇੱਥੇ ਬਹਿੰਦਿਆਂ ਨੂੰ, ਬਥੇਰੇ ਗਰਮੀ ਸਰਦੀ ਬੜਾ ਕੁਛ, ਮੀਂਹ ਗੜੇ ਹਨੇਰੀ, ਤੰਬੂ ਪੱਟੇ ਜਾਣੇ, ਬੜਾ ਕੁਛ ਆਪਦੇ ਪਿੰਡੇ ਤੇ ਹੰਢਾਇਆ ਸੀ। ਠੀਕ ਆ, ਚਲੋ ਉਹ ਕਿਰਪਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ, ਭਗਤ ਬਾਬਾ ਦੁਨੀ ਚੰਦ ਦੀ, ਜਿਨ੍ਹਾਂ ਦਾ ਓਟ ਆਸਰਾ ਸੰਗਤ ਦੇ ਉੱਤੇ ਆ, ਸਾਡੇ ਉੱਤੇ ਆ, ਅਸੀਂ ਡੋਲੇ ਨਹੀਂ। ਠੀਕ ਆ, ਇੱਕ ਸਾਡੇ ਤੇ ਪਰਚੇ ਹੋਏ, ਸਾਡੇ ਅਸਲੇ ਕੈਂਸਲਾ ਹੋ ਗਏ, ਸਾਡੀਆਂ ਪ੍ਰਾਪਰਟੀਆਂ ਜ਼ਬਤ ਤਿੱਕਰ ਧਮਕੀਆਂ ਮਿਲ ਗਈਆਂ, ਪਰ ਸਾਨੂੰ ਇੰਨਾ ਜਜ਼ਬਾ ਦਿੱਤਾ, ਅਸੀਂ ਡਟੇ ਰਹੇ। ਦੂਜੇ ਨੰਬਰ ਤੇ ਇਹ ਇਹਨਾਂ ਨੇ ਸ਼ਰਾਬ ਫੈਕਟਰੀ ਅੱਜ 8 ਤਰੀਕ ਨੂੰ ਬੰਦ ਕਰਨ ਦਾ ਉੱਥੇ ਆਪ ਆਰਡਰ ਦਿੱਤਾ ਵੀ ਅਸੀਂ ਬੰਦ ਕਰਦੇ ਆਂ, ਸਾਡੀ ਐਥਨੋਲ ਫੈਕਟਰੀ ਚੱਲ ਲੈਣ ਦਿਓ। ਕੀ ਗੱਲ, ਜੇ ਇਹ ਜ਼ਹਿਰ ਵਰਤਾ ਸਕਦੀ ਆ, ਉਹ ਖੰਡ ਥੋੜ੍ਹਾ ਵਰਤਾਊਗੀ, ਉਹਨੇ ਵੀ ਜ਼ਹਿਰ ਹੀ ਵਰਤਾਉਣੀ ਆ। ਇਸ ਕਰਕੇ ਸਾਡੇ ਇਲਾਕੇ ਦੀ ਸਮੁੱਚੀਆਂ ਹੀ ਜਥੇਬੰਦੀਆਂ ਦੀ, ਜਿਹਨੇ ਵੀ ਸਾਡਾ ਸਾਥ ਦਿੱਤਾ, ਸਾਡੇ ਸਾਰਿਆਂ ਦੀ ਇੱਕੋ ਹੀ ਮੰਗ ਆ ਵੀ ਨਾ ਤਾਂ ਅਸੀਂ ਸ਼ਰਾਬ ਫੈਕਟਰੀ ਚੱਲਣ ਦੇਣੀ ਆ, ਨਾ ਅਸੀਂ ਐਥਨੋਲ ਚੱਲਣ ਦੇਣੀ ਆ। ਜੇ ਸ਼ਰਾਬ ਫੈਕਟਰੀ ਨੇ ਜ਼ਹਿਰ ਵਰਤਾਈ ਆ, ਉਹਨੇ ਖੰਡ ਨਹੀਂ ਵਰਤਾਉਣੀ, ਉਹਨੇ ਵੀ ਜ਼ਹਿਰ ਹੀ ਵਰਤਾਉਣੀ ਆ।
ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਲੰਬਾ ਸਮਾਂ ਹੋ ਗਿਆ, ਜਾਂ ਫਿਰ ਜਿੰਨਾ ਲੰਬਾ ਸਮਾਂ ਮਰਜ਼ੀ ਚੱਲੇ, ਕਿਉਂਕਿ ਕਿਸਾਨੀ ਅੰਦੋਲਨ ਵੀ ਇਸ ਤੋਂ ਘੱਟ ਸਮੇਂ ਦੇ ਲਈ ਰਹੇ, ਪਰ ਤੁਸੀਂ 3 ਸਾਲ ਦੇ ਤਕਰੀਬਨ ਜਿਹੜੇ 3 ਸਾਲ ਦੇ ਉਸ ਤੋਂ ਉੱਪਰ ਜਿਹੜਾ ਹੈਗਾ ਸਮਾਂ ਹੋ ਗਿਆ, ਜਾਂ ਜਿੰਨਾ ਮਰਜ਼ੀ ਸਮਾਂ ਹੋ ਗਿਆ, ਜੋ ਮੰਗ ਲੈ ਕੇ ਬੈਠੇ ਹੋ ਮੰਗ ਪੂਰੀ ਕਰਕੇ ਉੱਠੋਗੇ?
ਹਾਂਜੀ, ਅਸੀਂ ਮੰਗ ਜਿਹੜੀ ਸਾਡੀ ਇਹੀ ਸੀ, ਸਾਰੇ ਆਪਣੇ ਇਲਾਕੇ ਦੀ ਆਪਾਂ ਵਿੱਚ ਸਾਰੇ ਹੀ ਆਉਣੇ, ਆਪਣੇ ਸਾਰਿਆਂ ਦੀ ਇਹੀ ਮੰਗ ਸੀ, ਸਾਡੀ ਇੱਕੋ ਮੰਗ ਆ, ਸ਼ਰਾਬ ਫੈਕਟਰੀ ਬੰਦ ਆ। ਠੀਕ ਆ, ਇਹਦਾ ਸਿਰਫ ਇੱਕ ਜਿੱਦਾਂ ਕਹਿੰਦੇ ਨਾ ਤਰ ਤੇ ਨੂਨ, ਤਰ ਤੇ ਨੂਨ ਘਸਾਉਣ ਵਾਲੀ ਗੱਲ ਆ ਵੀ ਤਰ ਤੇ ਨੂਨ ਘਸਾਤਾ ਵੀ ਹਾਂ ਜੀ ਅਸੀਂ ਤਾਂ ਬੰਦ ਕਰਤੀ, ਤੇ ਲੋਕੀ ਕਹਿਣਗੇ ਭਈ ਉਹਨਾਂ ਨੇ ਬੰਦ ਕਰਤੀ, ਇਹਨਾਂ ਦਾ ਸਾਥ ਦੇਣੋਂ ਹਟ ਜਾਣਗੇ। ਠੀਕ ਆ, ਕਿਉਂ ਵੱਡੇ ਧਨਾਢ ਬੰਦੇ ਆ, ਠੀਕ ਆ, ਇਹਨਾਂ ਦੇ ਮੂਹਰੇ ਆਪਾਂ ਤਾਂ ਕੁਝ ਵੀ ਨਹੀਂ। ਆਪਣਾ ਉੱਥੇ ਇੱਕ ਵਕੀਲ ਆ, ਇਹਨਾਂ ਦੇ 10-10 20-20 ਵਕੀਲ ਆ, ਕਰੋੜਾਂ ਦੇ ਤੌਰ ਤੇ ਆਉਂਦੇ, ਆਪਣਾ ਕੋਈ 2-4 ਲੱਖ ਵਾਲਾ, ਕਿਉਂ ਆਪਾਂ ਇੰਨੀ ਕੁ ਜੋਗੇ ਆ। ਆਪਣੇ ਮਗਰ ਜਿਹੜੀ ਸਪੋਰਟ ਆ ਉਹ ਭਗਤਾਂ ਦੀ ਆ, ਪੀਰਾਂ ਫਕੀਰਾਂ ਦੀ ਆ, ਸਾਰਿਆਂ ਦੀ ਆਪਣੇ ਮਗਰ ਸਪੋਰਟ ਉਹ ਆ। ਸਿਰਫ ਆਪਾਂ ਜਿੱਤ ਵੱਲ ਤਾਂ ਵੱਧਦੇ ਆ, ਆਪਣਾ ਏਕਤਾ, ਠੀਕ ਆ, ਆਪਾਂ ਜਿੱਤਾਂਗੇ। ਇੱਕ ਇਹੀ ਆਪਣੇ ਹੁੰਦੇ ਹੌਸਲੇ ਬੁਲੰਦ ਰੱਖੋ, ਆਪਾਂ ਜਿੱਤਾਂਗੇ, ਆਪਾਂ ਜਿੱਤਾਂਗੇ ਜ਼ਰੂਰ। ਜੇ ਅੱਜ ਆਪਾਂ ਇਹ ਬੰਦ ਕਰਾਤੀ ਆ ਤੇ ਆਪਾਂ ਇਹ ਵੀ ਕਹਿੰਦੇ ਆ ਐਥਨੋਲ ਵੀ ਨਹੀਂ ਚੱਲਣ ਦੇਣੀ। ਜੇ ਇਹਦੇ ਖਾਤਰ ਸਾਡੀਆਂ ਜਾਨਾਂ ਲੱਗਦੀਆਂ, ਜੇ ਉਹਦੀ ਖਾਤਰ ਵੀ ਸਾਡੀਆਂ ਜਾਨਾਂ ਲੱਗ ਜਾਣਗੀਆਂ, ਅਸੀਂ ਉਹ ਜਾਨਾਂ ਲਾਉਣ ਨੂੰ ਤਿਆਰ ਆ।
ਬਈ ਇੱਕ ਗੱਲ ਆ ਜੀ, ਇਹ ਫੈਕਟਰੀ ਦੋ ਨਹੀਂ ਹੈਗੀਆਂ, ਇੱਥੇ ਭੁਲੇਖਾ ਹੋਊਗਾ, ਪਲਾਟ ਦੋ ਨੇ, ਯੂਨਿਟਾਂ ਦੋ ਨੇ, ਪਰ ਇੱਕ ਯੂਨਿਟ ਇਹਨਾਂ ਨੇ ਬੰਦ ਕੀਤੀ ਆ।
ਪਲਾਟ ਦੋ ਨੇ,
ਬਈ ਮੈਂ ਅੱਜ ਤੱਕ ਇਹ ਕੈਮਰੇ ਦੇ ਵਿੱਚ ਨਹੀਂ ਬੋਲਿਆ, ਪਰ ਬੜਾ ਕੁਝ ਫੇਸ ਕੀਤਾ ਬਈ, ਬੜਾ ਕੁਝ ਫੇਸ ਕੀਤਾ ਸੀ। ਸਾਡੇ ਤੇ 35-35 ਹਜ਼ਾਰ ਪੁਲਿਸ ਚੜ੍ਹ ਕੇ ਆਈ, ਅਸੀਂ ਉਹ ਫੇਸ ਕਰ ਲਿਆ। ਸਾਡੇ ਤੇ ਪਰਚੇ ਪਏ, ਅਸੀਂ ਉਹ ਫੇਸ ਕਰ ਲਏ। ਸਾਡੇ ਤੇ ਮਤਲਬ ਲੋਕ ਕਈ ਵਾਰੀ ਇਦਾਂ ਵੀ ਕਹਿੰਦੇ ਸੀ ਯਾਰ ਤੁਹਾਡਾ ਕੋਈ ਜਾਨ ਨੂੰ ਖਤਰਾ ਵੀ ਹੋ ਸਕਦਾ ਸੀ, ਉਹ ਵੀ ਫੇਸ ਕੀਤਾ। ਹੁਣ ਮੈਨੂੰ ਪਿਛਲੇ ਦਿਨੀ ਥ੍ਰੈਟਾਂ ਵੀ ਆਈਆਂ ਬਈ, ਧਮਕੀਆਂ ਵੀ ਆਈਆਂ ਵੀ ਜੋ ਤੁਸੀਂ ਕਰ ਰਹੇ ਹੋ ਪਿੱਛੇ ਹਟ ਜਾਓ, ਜੇ ਤੁਸੀਂ ਕਰੋਗੇ ਅੱਗੇ ਵਧੋਗੇ ਤੇ ਤੁਹਾਡਾ ਅੰਜਾਮ ਬੁਰਾ ਹੋਊਗਾ।
ਧਮਕੀਆਂ, ਓਕੇ,
ਅਸੀਂ ਉਸ ਗੁਰੂ ਮਹਾਰਾਜ ਦੇ ਦਰੋਂ ਘਰੋਂ ਚੱਲੇ ਹੋਏ ਆ, ਅਸੀਂ ਅੱਜ ਵੀ ਉੱਥੇ ਡਟੇ ਹੋਏ ਆ। ਬਈ ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈਗੀ, ਸਾਡੀ ਆ ਸਾਰੇ ਬੰਦੇ ਖੜੇ ਆ, ਨਾ ਤਾਂ ਸਾਡੀ ਕੋਈ ਮਲਹੋਤਰਿਆਂ ਨਾਲ ਨਿੱਜੀ ਲੜਾਈ ਆ, ਨਾ ਇਹ ਫੈਕਟਰੀ ਮਾਲਕਾਂ ਨਾਲ, ਨਾ ਇਹਨਾਂ ਦੇ ਕਿੰਨੇ ਵੀ ਕਾਰਕੁਨ ਉਹਨਾਂ ਨਾਲ ਸਾਡੀ ਕੋਈ ਨਿੱਜੀ ਲੜਾਈ ਨਹੀਂ ਹੈਗੀ। ਸਾਡੀ ਲੜਾਈ ਕੀ ਆ, ਸਾਡੇ ਪਿੰਡਾਂ ਦੇ ਵਿੱਚ ਸਾਡਾ ਪੀਣ ਯੋਗ ਪਾਣੀ ਆ ਉਹ ਬਰਬਾਦ ਹੋ ਗਿਆ। ਅਸੀਂ ਆਪਦਾ ਆਉਣ ਵਾਲਾ ਪੀਣ ਵਾਲਾ ਪਾਣੀ ਬਚਾਉਣਾ, ਆਪਦੀ ਮਿੱਟੀ ਬਚਾਉਣੀ ਆ, ਅਸੀਂ ਆਬੋ ਹਵਾ ਬਚਾਉਣੀ ਆ, ਉਹ ਲੜਾਈ ਆ ਬਾਈ ਸਾਡੀ। ਅੱਜ ਅਸੀਂ ਡਟੇ ਹੋਏ ਆ, ਅਸੀਂ ਅੱਜ 38 ਮਹੀਨੇ ਹੋ ਗਏ, 38 ਮਹੀਨੇ ਬਹੁਤ, ਮੈਨੂੰ ਨਹੀਂ ਲੱਗਦਾ ਕੋਈ ਦੁਨੀਆ ਦੇ ਵਿੱਚ ਐਡਾ ਵੱਡਾ ਅੰਦੋਲਨ ਚੱਲਿਆ ਹੋਊ।
ਅੱਜ ਸਰਕਾਰ ਨੇ ਸਾਡਾ ਕਿਤੇ ਭੁਲੇਖਾ ਹੋਵੇ ਵੀ ਆਹ ਤੰਬੂ ਲੱਗਾ ਇੱਕ ਤੇ ਚੱਕ ਕੇ ਪੱਟ ਕੇ ਪਰਾਂ ਕਰਦੇ ਆ, ਸਰਕਾਰ ਮਤ ਸੋਚੇ, ਸਾਡੇ ਨਾਲ ਪੂਰਾ ਪੰਜਾਬ ਖੜਾ ਤੇ ਪੰਜਾਬ ਖੜੂਗਾ। ਸਾਡੇ ਹੁਣ ਤੰਬੂਆਂ ਵਿੱਚ ਜਾਣਾ ਜੀਰਾ, ਜਿਹੜੇ ਆਪਾਂ ਕਿਸਾਨੀ ਅੰਦੋਲਨ ਚੱਲਿਆ, ਕਿਸਾਨੀ ਅੰਦੋਲਨ ਤੋਂ ਇੱਕ ਜੀਰਾ ਅੰਦੋਲਨ ਵੱਡਾ ਹੋਇਆ ਵੀ ਜਿਹੜਾ ਕਿਸਾਨੀ ਅੰਦੋਲਨ ਤੋਂ ਬਾਅਦ ਇੱਕ ਜੀਰਾ ਅੰਦੋਲਨ ਸੀ, ਜਿੱਥੇ ਸਾਰੇ ਲੋਕ ਹਵਾ ਦੀ, ਮਿੱਟੀ ਦੀ, ਪ੍ਰਦੂਸ਼ਣ ਦੀ, ਆਪਣੇ ਪਾਣੀ ਦੀ ਗੱਲ ਕਰਨ ਲੱਗੇ ਆ। ਉਹ ਜੀਰਾ ਅੰਦੋਲਨ ਸੀਗਾ ਤੇ ਅਸੀਂ ਲੋਕਾਂ ਦੀਆਂ ਉਮੀਦਾਂ ਤੇ ਖਰੇ ਉਤਰਾਂਗੇ। ਅਸੀਂ ਪਿੱਛੇ ਨਾ ਹਟੇ ਸੀ, ਨਾ ਹਟਾਂਗੇ ਜੀ।
ਸਮਾਂ ਕਿੰਨਾ ਮਰਜ਼ੀ ਲੱਗੇ।
ਸਮਾਂ ਜਿੰਨਾ ਮਰਜ਼ੀ ਲੱਗੇ ਬਈ, ਸਮਾਂ ਜਿੰਨਾ ਮਰਜ਼ੀ ਲੱਗੇ। ਆਉਣ ਵਾਲੀਆਂ ਸਾਡੀਆਂ ਕੋਈ ਪੀੜ੍ਹੀਆਂ ਵੀ ਪੁੱਛਿਆ ਕਰਨਗੇ, ਸਾਡੇ ਦਾਦਿਆਂ ਨੇ, ਸਾਡੇ ਪਾਪਿਆਂ ਨੇ, ਸਾਡੇ ਬਜ਼ੁਰਗਾਂ ਨੇ ਇਹ ਅੰਦੋਲਨ ਲੜਿਆ ਸੀ ਤੇ ਫੈਕਟਰੀ ਬੰਦ ਕੀਤੀ ਸੀ। ਤਾਂ ਇਹ ਜਿੰਨਾ ਤੱਕ ਇਹ ਫੈਕਟਰੀ ਖੰਡਰ ਨਹੀਂ ਬਣਦੀ, ਜਿੰਨਾ ਤੱਕ ਇਹ ਫੈਕਟਰੀ ਦੇ ਵਿੱਚ ਅਸੀਂ ਇੱਕ ਇੱਕ ਪਾਈ ਪਾਈ ਦਾ ਹਿਸਾਬ ਲਵਾਂਗੇ। ਅਸੀਂ ਇੱਕ ਚੀਜ਼ ਹੋਰ ਮੈਂ ਤੁਹਾਨੂੰ ਕਹਿਣਾ ਬਾਈ ਜੀ, ਅਸੀਂ ਇੰਡਸਟਰੀਆਂ ਦੇ ਖਿਲਾਫ ਨਹੀਂ ਹੈਗੇ। ਅਸੀਂ ਉਹਨਾਂ ਇੰਡਸਟਰੀਆਂ ਦੇ ਖਿਲਾਫ ਆ ਜਿਹੜੀਆਂ ਸਾਊਥ ਇੰਡੀਆ ਵਿੱਚ, ਅਦਰ ਸਟੇਟਾਂ ਵਿੱਚ ਬੈਨ ਨੇ ਤੇ ਰੈੱਡ ਕੈਟਾਗਰੀ ਦੀਆਂ ਫੈਕਟਰੀਆਂ ਉਹ ਪੰਜਾਬ 'ਚ ਧੜਾ ਧੜ ਲੱਗ ਰਹੀਆਂ। ਪੰਜਾਬ ਖੇਤੀ ਪ੍ਰਧਾਨ ਸੂਬਾ, ਖੇਤੀ ਦੇ ਨਾਲ ਤੁਸੀਂ ਲਾਓ ਕੋਈ ਖੇਤੀ ਦੇ ਨਾਲ ਪਲਾਟ ਤੇ ਅਸੀਂ ਕਰਾਂਗੇ। ਆ ਸ਼ੂਗਰ ਮਿੱਲ ਆ, ਕੋਈ ਗੰਨੇ ਦੀ ਮਿੱਲ ਚਲਾਓ ਇੱਥੇ, ਇੱਥੇ ਗੰਨਾ ਹੋਵੇ, ਕਿਸਾਨ ਆਹ ਝੋਨੇ ਦੀ ਮਾਰ ਤੋਂ, ਪਾਣੀ ਦੀ ਮਾਰ ਤੋਂ ਬਚਣ, ਲਾਓ, ਅਸੀਂ ਤੁਹਾਡਾ ਸਵਾਗਤ ਕਰਾਂਗੇ। ਪਰ ਅਸੀਂ ਆ ਕਦੇ ਨਹੀਂ ਆਹ ਫੈਕਟਰੀਆਂ ਚੱਲਣ ਦੇਵਾਂਗੇ। ਇਹ ਬਾਈ ਝੂਠਾਂ ਦਾ ਪਲੰਦਾ ਉੱਥੇ ਬੁਣ ਰਹੇ ਨੇ, ਪਰ ਸਾਡੇ ਮਾਣਯੋਗ ਵਕੀਲ ਕੋਲਿਨ ਗੋਨਸਾਲਵਸ ਜੀ, ਸਾਡੇ ਬੜੇ ਹੀ ਸਤਿਕਾਰਯੋਗ ਪੀਐਸਸੀ ਮੱਤੇਵਾੜਾ, ਅਸੀਂ ਉਹਨਾਂ ਦਾ ਜਿੰਨਾ ਵੀ ਸਤਿਕਾਰ ਕਰੀਏ ਉਹ ਥੋੜਾ, ਕਿਉਂਕਿ ਪੀਐਸਸੀ ਮੱਤੇਵਾੜਾ ਇੱਕ ਇਹੋ ਜਿਹੀ ਆ ਜਿਨ੍ਹਾਂ ਨੇ ਸਾਨੂੰ ਟੈਕਨੀਕਲੀ ਬਹੁਤ ਜ਼ਿਆਦਾ ਸਟਰੋਂਗ ਕੀਤਾ। ਸਾਨੂੰ ਉਹ ਚੀਜ਼ ਨਹੀਂ, ਕਿਉਂਕਿ ਅਸੀਂ ਪਿੰਡਾਂ ਦੇ ਜਾਏ ਆ, ਸਾਨੂੰ ਉਹ ਚੀਜ਼ਾਂ ਦਾ ਨਹੀਂ ਪਤਾ ਸੀ, ਪਰ ਜਿਵੇਂ ਜਿਵੇਂ ਅਸੀਂ ਇਹ ਕੰਮ 'ਚ ਪਏ ਗਏ, ਸਾਨੂੰ ਉਹ ਚੀਜ਼ਾਂ ਦਾ ਪਤਾ। ਅੱਜ ਸਾਡੇ ਕੋਲ ਘੱਟੋ ਘੱਟ 10,000 ਪੇਪਰ ਹੋਊਗਾ ਇਸ ਫੈਕਟਰੀ ਦੇ ਖਿਲਾਫ ਤੇ ਅਸੀਂ ਉਸ ਤੇ ਸਟੱਡੀ ਕਰ ਰਹੇ ਹਾਂ, ਅਸੀਂ ਪੜ੍ਹ ਰਹੇ ਹਾਂ, ਇੱਕ ਇੱਕ ਚੀਜ਼ ਸਾਡੇ ਕੋਲੇ ਹੈਗੀ ਆ। ਇਹ ਫੈਕਟਰੀ ਅਸੀਂ ਕਦੇ ਨਹੀਂ ਚੱਲਣ ਦੇਵਾਂਗੇ। ਤੇ ਅਸੀਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਦੇ ਹਾਂ, ਵੀਰੋ ਤੁਸੀਂ ਭੁਲੇਖੇ 'ਚ ਨਾ ਰਿਓ ਵੀ ਇਹ ਸ਼ਰਾਬ ਫੈਕਟਰੀ ਬੰਦ ਹੋ ਗਈ। ਬੰਦ ਨਹੀਂ ਹੋਏਗੀ, ਬੰਦ ਵੱਲ ਕਦਮ ਵੱਧ ਰਹੇ ਆ, ਜਿੱਤ ਵੱਲ ਕਦਮ ਵੱਧ ਰਹੇ ਆ ਤੇ ਉਹ ਕਦਮ ਅੱਗੇ ਤਾਂ ਹੀ ਤੁਰਨੇ ਆ ਜੇ ਤੁਸੀਂ ਸਾਥ ਦਿਓਗੇ। ਸਾਡਾ ਸਾਥ ਨਾ ਛੱਡਿਓ। ਅਸੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ, ਵੱਧ ਤੋਂ ਵੱਧ ਸਾਡਾ ਸਾਥ ਦਿਓ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇੱਕ ਵੱਡੀ ਮੀਟਿੰਗ ਕਰਕੇ ਤੁਹਾਨੂੰ ਅਗਲਾ ਸੁਨੇਹਾ ਜ਼ਰੂਰ ਲਾਵਾਂਗੇ ਜੀ।
ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਜ਼ੀਰਾ ਸ਼ਰਾਬ ਫੈਕਟਰੀ ਦੇ ਕੀ ਅਪਡੇਟਸ ਨੇ, ਹੁਣ ਤੱਕ ਕਿੱਥੇ ਤੱਕ ਜਿਹੜਾ ਹੈਗਾ ਉਹ ਪਹੁੰਚਿਆ? ਕਾਨੂੰਨੀ ਲੜਾਈ ਇਹਨਾਂ ਦੇ ਵੱਲੋਂ ਲੜੀ ਜਾ ਰਹੀ ਹੈ। ਕਹਿੰਦੇ ਨੇ ਕਿ ਇੱਕ ਪਲਾਟ ਜ਼ਰੂਰ ਕਿਹਾ ਗਿਆ ਕਿ ਅਸੀਂ ਇੱਕ ਪਲਾਟ ਬੰਦ ਕਰ ਦੇਵਾਂਗੇ, ਪਰ ਉਹ ਕਹਿੰਦੇ ਕਿ ਅਸਲ ਦੇ ਵਿੱਚ ਅਸੀਂ ਇਹ ਪੂਰੀ ਫੈਕਟਰੀ ਨੂੰ ਪੂਰਨ ਰੂਪ ਦੇ ਵਿੱਚ ਬੰਦ ਕਰਨ ਦੇ ਲਈ ਇੱਥੇ ਬੈਠੇ ਹਾਂ, ਜੋ ਸਾਡੀ ਮੰਗ ਹੈ ਜੇ, ਕਿਉਂਕਿ ਇਹ ਫੈਕਟਰੀ ਨੇ ਜ਼ਹਿਰਾਂ ਵੰਡੀਆਂ ਨੇ, ਇਸ ਫੈਕਟਰੀ ਨੇ ਮੌਤਾਂ ਸਾਡੇ ਪਿੰਡਾਂ ਦੇ ਵਿੱਚ ਜਿਹੜੀਆਂ ਹੈਗੀਆਂ ਨੇ ਉਹ ਵੰਡੀਆਂ ਨੇ, ਤੇ ਜਿੰਨਾ ਚਿਰ ਇਹ ਫੈਕਟਰੀ ਬੰਦ ਨਹੀਂ ਹੁੰਦੀ ਓਨਾ ਚਿਰ ਅਸੀਂ ਇੱਥੋਂ ਉੱਠਾਂਗੇ ਨਹੀਂ। ਇਹ ਇੰਨਾ ਹੀ ਲੰਬਾ ਨਹੀਂ, ਚਾਹੇ ਇਹ ਅੰਦੋਲਨ ਸਾਡਾ ਜਿੰਨਾ ਵੀ ਮਰਜ਼ੀ ਲੰਬਾ ਜਿਹੜਾ ਹੈਗਾ ਉਹ ਕਿਉਂ ਨਾ ਚਲਾ ਜਾਵੇ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।